ਸੋ ਬਾਦਲ ਸਾਹਿਬ ਦੀ ਸਰਕਾਰ 'ਚ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਜ਼ਮੀਨ ਆ ਜਿਹੜੀ ਸਾਊਥਰਨ ਬਾਈਪਾਸ ਵਾਸਤੇ ਅਕਵਾਇਰ ਹੋਈ ਸੀਗੀ, ਉਹਨਾਂ ਦੇ ਰੇਟ ਆ ਜਿਹੜੇ ਮੇਰੇ ਕੋਲ ਨੋਟੀਫਿਕੇਸ਼ਨ ਦੀ ਕਾਪੀ, ਰੇਟ ਰੇਟ ਦਿਖਾਈ। Southern bypass Patiala base rate per ਏਕੜ ਦੋ ਹਜ਼ਾਰ ਸੋਲਾਂ। ਦੋ ਹਜ਼ਾਰ ਸੋਲਾਂ ਚ ਜਿਹੜੀ ਬਾਦਲ ਸਾਹਿਬ ਨੇ ਜ਼ਮੀਨ ਅਕਵਾਇਰ ਕਰੀ, ਗਲੋਰੀ ਪਿੰਡ, ਪਸਿਆਣਾ ਪਿੰਡ, ਇੱਧਰ ਆ ਪਿੱਛੇ ਹਟ ਗਏ ਆ ਕਾਫੀ, ਉੱਥੇ ਬੇਸ ਰੇਟ ਗਲੋਰੀ ਪਿੰਡ ਦਾ ਬੇਸ ਰੇਟ ਸੀਗਾ ਇੱਕ ਕਰੋੜ ਤਿਰਾਨਵੇਂ ਲੱਖ ਪਰ ਏਕੜ। ਕਲੌੜੀ, ਅੱਛਾ ਕਲੌੜੀ ਆ, ਗਲੋਰੀ ਕਲੌੜੀ ਪਿੰਡ ਦਾ ਇੱਕ ਕਰੋੜ ਤਿਰਾਨਵੇਂ ਲੱਖ ਰੁਪਏ ਪਰ ਏਕੜ, ਔਰ ਪਸਿਆਣਾ ਪਿੰਡ ਦਾ ਸੀਗਾ ਡੇਢ ਕਰੋੜ ਰੁਪਏ ਪਰ ਏਕੜ। ਮਤਲਬ ਇਹ ਬੇਸ ਰੇਟ ਆ ਜਿਹੜੀ ਐਵਰੇਜ ਰੇਟ ਹੈ। ਸਰਕਾਰ ਨੇ ਕਿਆ ਕਰਿਆ ਹੋਇਆ, ਜਿਹੜੀ ਨੋਟੀਫਿਕੇਸ਼ਨ ਕਰੀ ਹੋਈ ਹੈ ਨਾ ਜੀ, ਉਹਦੇ 'ਚ ਉਹਨਾਂ ਨੇ ਲਿਖਿਆ ਹੋਇਆ ਵੀ ਜਿਹੜੀ ਤਿੰਨ ਸਾਲ ਦੀਆਂ ਰਜਿਸਟਰੀਆਂ ਤੁਸੀਂ ਲੈਣੀਆਂ, ਉਹਨਾਂ ਰਜਿਸਟਰੀਆਂ ਚੋਂ ਹਾਈਐਸਟ ਪੰਜਾਹ ਪਰਸੈਂਟ ਰਜਿਸਟਰੀਆਂ ਸਿਲੈਕਟ ਕਰਨੀਆਂ, ਉਹਨਾਂ ਹਾਈਐਸਟ ਰਜਿਸਟਰੀਆਂ ਦੀ ਐਵਰੇਜ ਕੱਢ ਕੇ ਐਵਰੇਜ ਕੱਢ ਕੇ ਫਿਰ ਉਹਦੇ ਤੇ ਉਹ ਫੈਕਟਰ ਤਿੰਨ ਗੁਣਾ ਵਾਲਾ ਜਿਹੜਾ ਉਹ ਲਾਣਾ ਹੈਗਾ। ਮੈਂ ਤੁਹਾਨੂੰ ਹੁਣ ਦੇਖੋ ਕਿੱਡੀ ਵੱਡੀ ਠੱਗੀ ਕਿਸਾਨਾਂ ਦੇ ਨਾਲ ਕਰੀ ਜਾ ਰਹੀ ਆ। ਆ ਜਿਸ ਤਰ੍ਹਾਂ ਮੈਂ ਇਸ ਜਿਹੜੀ ਆ ਰਿੰਗ ਰੋਡ ਬਣ ਰਹੀ ਆ, ਉਹਦੇ ਤੇ ਮੈਂ ਦੋ ਪਿੰਡਾਂ ਦੀ ਗੱਲ ਪਹਿਲਾਂ ਤੁਹਾਨੂੰ ਦੱਸਾਂ, ਜੱਸੋਵਾਲ ਸਿੱਧੋਵਾਲ, ਹਾਂ ਜੱਸੋਵਾਲ ਸਿੱਧੂਵਾਲ ਤੇ ਚਮਾਰਹੇੜੀ, ਮੇਨ ਰੋਡ ਐਨ ਐਚ ਸੱਤ। ਸੋ ਇਹ ਜ਼ਿਮੀਂਦਾਰ ਡੀਆਰਓ ਸਾਹਿਬ ਨੂੰ, ਡੀਸੀ ਸਾਹਿਬ ਨੂੰ ਜਾ ਕੇ ਮਿਲੇ। ਉਹ ਕਹਿੰਦੇ ਵੀ ਤੁਹਾਡਾ ਬੇਸ ਰੇਟ ਤਾਂ ਤੀਹ ਲੱਖ ਰੁਪਏ ਏਕੜ ਆ ਤੇ ਚਮਾਰਹੇੜੀ ਦਾ ਹੈਗਾ ਪੰਤਾਲੀ ਲੱਖ ਰੁਪਏ ਏਕੜ। ਇਹਨਾਂ ਨੂੰ ਦੱਸਿਆ ਵੀ ਇੰਨਾ ਰੇਟ ਤੁਹਾਨੂੰ ਬੇਸ ਰੇਟ ਕਰਾਂਗੇ, ਇਹਦੇ ਤੇ ਤਿੰਨ ਗੁਣਾ ਕੈਲਕੂਲੇਟ ਕਰਕੇ ਤੁਹਾਨੂੰ ਜ਼ਮੀਨਾਂ ਦੀ ਕੀਮਤਾਂ ਜਿਹੜੀਆਂ ਆਪਾਂ ਦਵਾਂਗੇ। ਪਹਿਲੀ ਗੱਲ ਤਾਂ ਇਹ ਵੀ ਜੇ ਦੋ ਹਜ਼ਾਰ ਸੋਲਾਂ ਚ ਬੇਸ ਰੇਟ ਇੱਕ ਕਰੋੜ ਤਿਰਾਨਵੇਂ ਲੱਖ ਦਾ, ਅੱਜ ਤੱਕ ਘੱਟ ਤੋਂ ਘੱਟ ਚਾਰ ਕਰੋੜ ਰੁਪਏ ਰੇਟ ਆ ਜਿਹੜਾ ਬੇਸ ਰੇਟ ਉਹ ਹੋਣਾ ਚਾਹੀਦਾ। ਦੋ ਹਜ਼ਾਰ ਸੋਲਾਂ ਤੋਂ ਬਾਅਦ ਲਗਾਤਾਰ ਰੇਟ ਵਧੇ ਆ। ਫਿਰ ਇਹ ਕੋਈ ਐਗਰੀਕਲਚਰ ਜ਼ਮੀਨਾਂ ਨਹੀਂ ਹੈ। ਮੈਂ ਤੁਹਾਨੂੰ ਥੋੜਾ ਜਿਹਾ ਦੱਸਦੇ ਆ, ਹੁਣ ਚਮਾਰਹੇੜੀ ਪਿੰਡ ਆ, ਉਹਦੇ 'ਚ ਗੁਲਮੋਹਰ ਰੈਜ਼ੀਡੈਂਸੀ, ਨਿਸ਼ਾਂਤ ਬਾਗ, ਕਾਰ ਸ਼ੋਰੂਮ, ਰਾਇਲ ਬਲਕ ਇੰਪਾਇਰ, ਇਹ ਜਿਹੇ ਸ਼ਾਪਿੰਗ ਕੰਪਲੈਕਸ ਔਰ ਸ਼ਾਪਿੰਗ ਮਾਲ ਬਣ ਰਹੇ ਆ, ਤੁਸੀਂ ਬੈਠੇ ਆ ਇੱਥੇ। ਜੱਸੋਵਾਲ ਸਿੱਧਵਾਲ ਚ ਐਮਡੀਬੀ ਕਲੋਨੀ ਆ ਜਿਹੜੀ ਸਤਾਰਾਂ ਹਜ਼ਾਰ ਨੌ ਸੌ ਰੁਪਏ ਪਰ ਗੱਜ ਨੂੰ ਪਲਾਟ ਵੇਚ ਰਹੀ ਆ। ਡਾਕਟਰ ਕਲੋਨੀ ਆ, ਨਾਰਥ ਐਵਨਿਊ ਆ, ਮਨਜੀਤ ਐਵਨਿਊ ਆ। ਹੁਣ ਮਨਜੀਤ ਐਵਨਿਊ ਦੇ ਅੰਦਰ ਕਲੈਕਟਰ ਰੇਟ ਤੇਈ ਹਜ਼ਾਰ ਛੇ ਸੌ ਰੁਪਏ ਗਜ ਆ।
ਕਲੈਕਟਰ ਰੇਟ ਆ, ਮਤਲਬ ਕਲੈਕਟਰ ਰੇਟ ਤਾਂ ਤੁਹਾਨੂੰ ਪਤਾ ਹੀ ਆ, ਰਜਿਸਟਰੀ ਕਰਵਾਉਣ ਦਾ ਜਿਹੜਾ ਕਲੈਕਟਰ ਰੇਟ ਹੁੰਦਾ ਨਾ ਜੀ, ਉਹ ਤਕਰੀਬਨ ਚੌਥਾ ਹਿੱਸਾ ਹੀ ਹੁੰਦਾ ਹੈ। ਜੇ ਅੱਧਾ ਵੀ ਲਾ ਲਈਏ ਆਪਾਂ, ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਏ ਗਜ ਉੱਥੇ ਪਲਾਟਾਂ ਦਾ ਰੇਟ ਆ ਤੇ ਰਜਿਸਟਰੀ ਤੇਈ ਹਜ਼ਾਰ ਛੇ ਸੌ ਨੂੰ ਹੁੰਦੀ ਆ। Rajiv Gandhi National Law University, Sports University, ਜੇ ਹਰਦਾਸਪੁਰ ਐਂਡ ਲੰਗ ਚ ਕਹਿ ਲਈਏ, ਉੱਥੇ ਟ੍ਰਾਈਕੋਨ ਸਿਟੀ, ਮੈਪਲ ਹੋਰੀਜਨ, ਰਾਣੀ ਲక్ష్ਮੀ ਬਾਈ ਡੈਂਟਲ ਕਾਲਜ। ਇਹ ਮੈਂ ਇਸ ਕਰਕੇ ਦੱਸ ਰਿਹਾ ਵੀ ਇਹ ਸਾਰਾ ਅਰਬਨ ਏਰੀਆ, ਕੋਲੋਨਾਈਜੇਸ਼ਨ ਇੱਥੇ ਹੋ ਰਹੀ ਆ, ਪਲਾਟਿੰਗ ਇੱਥੇ ਵਿਕ ਰਹੀ ਆ ਤੇ ਤੁਸੀਂ ਕਹਿ ਰਹੇ ਹੋ ਤੀਹ ਲੱਖ ਰੁਪਏ ਕਿੱਲਾ। ਤੀਹ ਲੱਖ ਤਾਂ ਮੈਂ ਚੈਲੰਜ ਕਰਦਾ ਸਾਰੇ ਪ੍ਰਸ਼ਾਸਨ ਨੂੰ ਵੀ ਪੂਰੇ ਪੰਜਾਬ 'ਚ ਮੈਨੂੰ ਐਗਰੀਕਲਚਰ ਜ਼ਮੀਨ ਦਿਖਾ ਦੇਣ ਕਿਤੇ ਹੋਏ ਤੀਹ ਲੱਖ ਰੁਪਏ ਕਿੱਲੇ ਨੂੰ। ਇਹ ਤਾਂ ਅਰਬਨ ਏਰੀਆ, ਮਤਲਬ ਜਿੱਥੇ ਪਲਾਟਿੰਗ ਹੁੰਦੀ ਹੈ। ਫਿਰ ਮੈਂ ਤੁਹਾਨੂੰ ਹੋਰ ਕਹਾਣੀ ਦੱਸਾਂ। ਜੋ ਕਾਨੂੰਨ ਆ, ਕਾਨੂੰਨ ਦੇ ਹਿਸਾਬ ਨਾਲ ਜਿਹੜੀਆਂ ਰਜਿਸਟਰੀਆਂ ਹੋਈਆਂ, ਕਾਨੂੰਨ ਇਹ ਕਹਿੰਦਾ ਆ, the average sale price taking into account the sale deeds or the agreement to sell registered for similar type of area in their village or near vicinity area, one half of the total number of sale deeds or the agreements to sell in which the highest sale price. ਉਹਨਾਂ ਨੇ ਕਿਹਾ ਵੀ ਜਿਹੜੀ ਰਜਿਸਟਰੀਆਂ ਪਿਛਲੇ ਤਿੰਨ ਸਾਲਾਂ 'ਚ ਹੋਈਆਂ, ਚਾਹੇ ਪਿਛਲੇ ਤਿੰਨ ਸਾਲਾਂ 'ਚ ਸੇਲ ਐਗਰੀਮੈਂਟ ਰਜਿਸਟਰਡ ਹੋਏ, ਉਹਨਾਂ 'ਚੋਂ ਜਿਹੜੀਆਂ ਅੱਧੀਆਂ ਦੀ ਹਾਈਐਸਟ ਵੈਲਿਊ ਦੀ ਐਵਰੇਜ ਲੈਣੀ ਹੈਗੀ। ਉਹ ਹਾਈਐਸਟ ਵੈਲਿਊ ਦੀ ਐਵਰੇਜ ਆ ਅਸੀਂ ਕੱਢੀ ਹੋਈ ਆ। ਜਿਸ ਤਰ੍ਹਾਂ ਜੱਸੋਵਾਲ ਪਿੰਡ ਆ, ਇਹਦੀਆਂ ਦਸ ਰਜਿਸਟਰੀਆਂ ਹੋਈਆਂ ਤਿੰਨ ਸਾਲਾਂ 'ਚ ਤੇ ਹਾਈਐਸਟ ਦੀ ਐਵਰੇਜ ਜਿਹੜੀ ਆਂਦੀ ਆ, ਬੇਸ ਰੇਟ ਆ ਜਿਹੜਾ ਇੱਕ ਕਰੋੜ ਸਤਾਸੀ ਲੱਖ ਬਾਰਾਂ ਸੌ ਅੱਸੀ ਪਰ ਏਕੜ ਆਂਦਾ ਹੈਗਾ ਬੇਸ ਰੇਟ, ਜੋ ਕਾਨੂੰਨ ਦੇ ਹਿਸਾਬ ਨਾਲ ਇੱਕ ਕਰੋੜ ਸਤਾਸੀ ਲੱਖ ਜ਼ੀਰੋ ਬਾਰਾਂ ਸੌ ਅੱਸੀ ਬੇਸ ਰੇਟ ਆ ਮਤਲਬ। ਔਰ ਔਰ ਚਮਾਰਹੇੜੀ ਦਾ ਜੀ, ਚਮਾਰਹੇੜੀ ਦਾ ਕੱਢੇ ਜਰਾ। ਆ ਚਮਾਰਹੇੜੀ ਚ ਦੋ ਰਜਿਸਟਰੀਆਂ ਤੇ ਇੱਕ ਐਗਰੀਮੈਂਟ ਜਿਹੜਾ ਰਜਿਸਟਰਡ ਹੋਇਆ। ਇਹ ਰਜਿਸਟਰੀਆਂ ਵੀ ਦੋ ਹਜ਼ਾਰ ਗਿਆਰਾਂ, ਕਿਹੜੇ ਸੰਨ ਚ ਹੋਈਆਂ?
ਦੋ ਹਜ਼ਾਰ ਇੱਕ ਹੈਗੀ ਉੱਨੀ ਦੀ, ਇੱਕ ਹੈਗੀ ਦੋ ਹਜ਼ਾਰ ਇੱਕੀ।
ਦੋ ਹਜ਼ਾਰ ਉੱਨੀ ਔਰ ਦੋ ਹਜ਼ਾਰ ਇੱਕੀ ਚ ਦੋ ਰਜਿਸਟਰੀਆਂ ਹੋਈਆਂ। ਇਹਨਾਂ ਦਾ ਜਿਹੜਾ ਬੇਸ ਰੇਟ ਆ, ਜੋ ਕਾਨੂੰਨ ਦੇ ਹਿਸਾਬ ਨਾਲ ਐਜ਼ ਪਰ ਐਕਟ ਦੋ ਕਰੋੜ ਅਠਾਸੀ ਲੱਖ ਰੁਪਈਆ ਪਰ ਏਕੜ ਬੇਸ ਰੇਟ ਬਣਦਾ ਹੈਗਾ। ਮਤਲਬ ਐਵਰੇਜ ਰੇਟ ਜਿਹੜਾ ਪੰਜਾਹ ਦਾ ਅੱਧ ਪਰਸੈਂਟ ਕਹਿੰਦੇ ਆ, ਦੋ ਕਰੋੜ ਅਠਾਸੀ ਲੱਖ ਪਰ ਏਕੜ ਰੇਟ ਬਣਦਾ ਹੈਗਾ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦੇ ਆ, ਦੋ ਹਜ਼ਾਰ ਉੱਨੀ ਚ ਰਜਿਸਟਰੀ ਜਿਹੜੀ ਹੋਈ ਆ, ਇੱਕ ਡੀਏਵੀ ਸਕੂਲ ਨੂੰ ਰਜਿਸਟਰੀ ਹੋਈ ਦੋ ਕਰੋੜ ਪੱਚੀ ਲੱਖ ਰੁਪਏ ਏਕੜ। ਇਸ ਤੋਂ ਬਾਅਦ ਰਿਲਾਇੰਸ ਨੇ ਜ਼ਮੀਨ ਖਰੀਦੀ ਸਾਢੇ ਤਿੰਨ ਕਿਲੋਮੀਟਰ ਪਟਿਆਲੇ ਤੋਂ ਦੂਰ, ਸਾਢੇ ਪੰਜ ਕਰੋੜ ਰੁਪਏ ਪਰ ਏਕੜ ਦੋ ਹਜ਼ਾਰ ਗਿਆਰਾਂ ਚ।
ਤੇ ਟੋਰੈਂਟ ਲਿਮਟਿਡ ਟੁਵਰਡ ਰਾਜਪੁਰਾ ਢਾਈ ਕਿਲੋਮੀਟਰ ਇੱਧਰ ਤੱਕ ਚਾਰ ਕਰੋੜ ਸੱਠ ਲੱਖ ਰੁਪਏ ਏਕੜ ਨੂੰ ਜ਼ਮੀਨ ਉਹਨਾਂ ਨੇ ਖਰੀਦੀ। ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਦੋ ਹਜ਼ਾਰ ਉੱਨੀ ਚ ਗਿਆਰਾਂ ਬਾਰਾਂ ਚ ਜੇ ਚਾਰ ਕਰੋੜ ਸੱਠ ਲੱਖ ਰੁਪਏ ਏਕੜ ਨੂੰ ਜ਼ਮੀਨ ਵਿਕਦੀ ਆ, ਤਾਂ ਉਹਦਾ ਅੱਜ ਤੁਸੀਂ ਛੇ ਸਾਲਾਂ 'ਚ ਰੇਟ ਦੇਖ ਲਿਓ, ਦੁੱਗਣੇ ਹੋ ਗਏ ਹੋਣੇ, ਦਸ ਕਰੋੜ ਦੇ ਕਰੀਬ ਰੇਟ ਹੋਣੇ। ਇਹਨਾਂ ਨੇ ਕਾਨੂੰਨ ਦੇ ਹਿਸਾਬ ਨਾਲ ਇਹ ਆ ਵੀ ਜਿਹੜਾ ਰੇਟ ਹਾਈਐਸਟ ਹੋਊਗਾ ਪੰਜਾਹ ਪਰਸੈਂਟ ਰਜਿਸਟਰੀਆਂ ਦਾ, ਉਹਦੀ ਵਿਸਨਿਟੀ 'ਚ ਵੀ ਯੂਨੀਫਾਰਮ ਰੇਟ ਜਿਹੜਾ ਬਾਕੀ ਪਿੰਡਾਂ ਨੂੰ ਵੀ ਉਹੀ ਰੇਟ ਜਿਹੜਾ ਉਹ ਦੇਣਾ ਹੈਗਾ। ਯੂਨੀਫਾਰਮ ਰੇਟ ਮਤਲਬ ਕੋਈ ਵੀਹ ਕਿਲੋਮੀਟਰ, ਵੀਹ ਬਾਈ ਕਿਲੋਮੀਟਰ ਦੇ ਏਰੀਏ 'ਚ ਰੇਟ ਆ ਜਿਹੜਾ, ਇੱਕ ਰੇਟ ਯੂਨੀਫਾਰਮ ਰੇਟ ਜਿਹੜਾ ਦਿਆ ਜਾਊਗਾ। ਜੇ ਦੋ ਕਰੋੜ ਅਠਾਸੀ ਲੱਖ ਰੁਪਇਆ ਬੇਸ ਰੇਟ ਆਪਾਂ ਮੰਨਦੇ ਆ, ਤਾਂ ਕਿਸਾਨਾਂ ਨੂੰ ਜਿਹੜਾ ਇੰਟੂ ਤਿੰਨ ਲਾ ਲਿਓ, ਦਸ ਕਰੋੜ ਰੁਪਏ ਪਰ ਏਕੜ ਜਿਹੜਾ ਉਹ rate according to law, according to ਕਾਨੂੰਨ, ਕੋਈ ਪੋਲੀਟੀਕਲ ਦੂਸਰੀ ਸਟੇਟਮੈਂਟ ਨਹੀਂ, ਕਾਨੂੰਨ ਦੇ ਹਿਸਾਬ ਨਾਲ ਦਸ ਕਰੋੜ ਰੁਪਇਆ ਕਿੱਲਾ ਜਿਹੜਾ ਰੇਟ ਉਹ ਮਿਲਣਾ ਚਾਹੀਦਾ। ਤੇ ਕਿਸਾਨਾਂ ਨੂੰ ਦੇ ਕਿੰਨਾ ਰਹੇ ਆ? ਨੱਬੇ ਲੱਖ ਰੁਪਏ ਕਿੱਲਾ। ਇਸ ਤੋਂ ਬੜੀ ਠੱਗੀ ਕੋਈ ਹੋ ਸਕਦੀ ਆ? ਮਤਲਬ ਜਿਹੜਾ ਐਵਰੇਜ ਰੇਟ ਵੀ ਹੈ ਨਾ ਪਿਛਲੇ ਤਿੰਨ ਸਾਲਾਂ ਦਾ, ਉਸ ਤੋਂ ਵੀ ਸਾਰਾ ਕੁਝ ਐਡ ਕਰਕੇ ਨੱਬੇ ਲੱਖ ਰੁਪਏ ਜਿਹੜਾ ਅੱਧਾ ਰੇਟ ਵੀ ਨਹੀਂ ਦੇ ਰਹੇ, ਜਦ ਕਿ ਕਾਨੂੰਨ ਦੇ ਹਿਸਾਬ ਨਾਲ ਇਹ ਬਣਦਾ ਹੈਗਾ। ਔਰ ਫਿਰ ਮੈਂ ਤੁਹਾਨੂੰ ਹੋਰ ਸਟੋਰੀ ਸੁਣਾਵਾਂ। ਦੋ ਹਜ਼ਾਰ ਇੱਕੀ ਚ ਇਹਦੀ ਥ੍ਰੀ ਏ ਦੀ ਨੋਟੀਫਿਕੇਸ਼ਨ ਹੋਈ ਅਕਤੂਬਰ ਚ, ਤੇ ਦਸੰਬਰ ਚ ਜਿਹੜੀ ਜ਼ਮੀਨ ਆ ਥ੍ਰੀ ਡੀ ਨੋਟੀਫਿਕੇਸ਼ਨ ਹੋ ਗਈ। ਥ੍ਰੀ ਡੀ ਹੁੰਦਾ ਵੀ ਜ਼ਮੀਨ ਇਹਨਾਂ ਦੇ ਨਾਂ ਤੇ ਚੜ ਜਾਂਦੀ ਆ, ਰੈੱਡ ਐਂਟਰੀ ਹੋ ਜਾਂਦੀ ਆ ਗਵਰਨਮੈਂਟ ਦੇ ਨਾਂ ਤੇ। ਤੇ ਕਾਨੂੰਨ ਇਹ ਆ ਵੀ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਇਹਨਾਂ ਨੇ ਐਜ਼ ਪਰ ਕਾਨੂੰਨ ਐਕਟ ਦੇ ਹਿਸਾਬ ਨਾਲ ਅਵਾਰਡਸ ਅਨਾਉਂਸ ਕਰਕੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਣੇ ਜਿਹੜੇ ਜ਼ਰੂਰੀ ਆ। ਇਹਨਾਂ ਨੇ ਪੈਸੇ ਨਹੀਂ ਦੇ। ਕਿਸਾਨਾਂ ਨੂੰ ਤੰਗ ਹੋ ਕੇ ਵੀ ਜ਼ਮੀਨ ਦੇ ਮਾਲਕ ਤਾਂ ਤੁਸੀਂ ਬਣ ਗਏ, ਰੁਪਈਆ ਇੱਕ ਵੀ ਨਹੀਂ ਦਿਆ, ਸਿੰਗਲ ਪੈਸਾ ਵੀ ਕਿਸਾਨਾਂ ਨੂੰ ਦੇ ਬਗੈਰ ਤੁਸੀਂ ਮਾਲਕ ਬਣ ਗਏ। ਇਹ ਵਿਚਾਰੇ ਹਾਈ ਕੋਰਟ 'ਚ ਗਏ। ਹਾਈ ਕੋਰਟ ਨੇ ਡਾਇਰੈਕਸ਼ਨ ਦੇਈ ਵੀ ਤੁਸੀਂ ਵਿਦਇਨ ਸੱਠ
ਸੱਠ ਡੇਜ਼ ਦੇ ਵਿੱਚ ਅਵਾਰਡ ਡਿਸਾਈਡ।
ਸੱਠ ਦਿਨਾਂ ਦੇ ਅੰਦਰ ਅੰਦਰ ਤੁਸੀਂ ਅਵਾਰਡਸ ਡਿਸਾਈਡ ਕਰੋ। ਅੱਛਾ, ਹੁਣ ਫਸ ਗਏ। ਨੀਅਤ ਮਾੜੀ ਆ ਸੈਂਟਰ ਗਵਰਨਮੈਂਟ ਦੀ ਵੀ, ਸਟੇਟ ਗਵਰਨਮੈਂਟ ਦੀ। ਸੈਂਟਰ ਦੀ ਮੈਂ ਇਸ ਕਰਕੇ ਕਹਿ ਰਿਹਾ ਵੀ ਇਹ ਜਿਹੜਾ ਪ੍ਰੋਜੈਕਟ ਆ, ਇਹਦੇ 'ਚ ਪੰਜਾਹ ਪਰਸੈਂਟ ਪੈਸਾ ਜਿਹੜਾ ਸੈਂਟਰਲ ਗਵਰਨਮੈਂਟ ਨੇ ਦੇਣਾ, ਪੰਜਾਹ ਪਰਸੈਂਟ ਸਟੇਟ ਗਵਰਨਮੈਂਟ ਨੇ ਦੇਣਾ, ਠੀਕ ਹੈ ਜੀ। ਜਦੋਂ ਸੈਂਟਰਲ ਗਵਰਨਮੈਂਟ ਦਾ ਵਕੀਲ ਉੱਥੇ ਆਇਆ, ਸੈਂਟਰਲ ਗਵਰਨਮੈਂਟ ਕਹਿਣ ਲੱਗੀ ਵੀ ਅਵਾਰਡਸ ਜਿਹੜੇ ਆ ਸਟੇਟ ਨੇ ਡਿਸਾਈਡ ਕਰਨੇ ਆ, ਅਸੀਂ ਆਪਣੇ ਪੈਸੇ ਦੇਣ ਨੂੰ ਤਿਆਰ ਆ, ਅਸੀਂ ਭੇਜ ਵੀ ਦੇ, ਪਰ ਸਟੇਟ ਗਵਰਨਮੈਂਟ ਪੈਸੇ ਨਹੀਂ ਦੇ ਰਹੀ।
ਸਟੇਟ ਗਵਰਨਮੈਂਟ ਪੇਮੈਂਟ ਕਰਨ ਨੂੰ ਤਿਆਰ ਨਹੀਂ। ਚਲੋ, ਕੋਰਟ ਨੇ ਇਹਨਾਂ ਦੇ ਫਾਈਨੈਂਸ਼ੀਅਲ ਸੈਕਟਰੀ ਨੂੰ ਬੁਲਾ ਲਿਆ ਵੀ ਤੁਸੀਂ ਦੱਸੋ, ਜਦੋਂ ਤੁਸੀਂ ਜ਼ਮੀਨ ਦੇ ਮਾਲਕ ਬਣ ਗਏ, ਐਂਟਰੀ ਚੜ੍ਹ ਗਈ, ਤੁਸੀਂ ਪੈਸੇ ਵਿਦਇਨ ਟਾਈਮ ਕਿਉਂ ਨਹੀਂ ਦੇ? ਉਹਨੇ ਕਿਹਾ ਵੀ ਸੱਠ ਦਿਨਾਂ ਦਾ ਟਾਈਮ ਦੇ ਦਿਓ, ਅਸੀਂ ਸੱਠ ਦਿਨਾਂ ਦੇ ਅੰਦਰ ਅੰਦਰ ਪੈਸੇ ਆ ਜਿਹੜੇ ਉਹ ਟ੍ਰਾਂਸਫਰ ਕਰ ਰਹੇ ਹਾਂ। ਉਹ ਸੱਠ ਦਿਨ ਵੀ ਕੱਲ੍ਹ ਖਤਮ ਹੋ ਗਏ।
ਅੱਜ ਹੋ ਗਏ ਜੀ ਚੁਰਾਸੀ ਦਿਨ।
ਦੇਖੋ, ਹਾਈ ਕੋਰਟ ਨੇ ਆਰਡਰ ਕਰੇ ਵੀ ਸੱਠ ਦਿਨਾਂ ਦੇ ਪੈਸੇ ਦੇ ਦਿਓ, ਅੱਜ ਚੁਰਾਸੀ ਦਿਨ ਹੋ ਗਏ, ਅਜੇ ਤੱਕ ਅਵਾਰਡਸ ਨਹੀਂ ਹੋਇਆ। ਇਹ ਜਦੋਂ ਡੀਸੀ ਸਾਹਿਬ ਕੋਲ ਇਹ ਕਾਪੀ ਲੈ ਕੇ ਗਏ ਹਾਈ ਕੋਰਟ ਦੀ, ਕਹਿਣ ਲੱਗੇ ਜੀ ਅਸੀਂ ਤੁਹਾਡਾ ਬੇਸ ਰੇਟ ਨਾ ਜੀ ਤੀਹ ਲੱਖ ਰੁਪਏ ਕਰ ਰਹੇ ਹਾਂ, ਤੁਹਾਨੂੰ ਕਰੋੜ।